ਚੀਨ ਦਾ ਇੱਕ ਸਾਧੂ ਹੋਇਆ, ਮੈਂ ਤੇ ਉਹਦੇ ਗੱਲਾਂ ਸੁਣ ਕੇ ਪੜ੍ਹ ਕੇ ਹੈਰਾਨ ਹੋ ਜਾਂਦਾ। ਉਹਦੇ ਕੋਲ ਕੋਈ ਵੀ ਪੁੱਛੇ, ਸੰਤ ਜੀ ਕਿੱਧਰ ਜਾ ਰਹੇ ਹੋ? ਸ਼ਮਸ਼ਾਨ ਦੀ ਤਰਫ ਜਾ ਰਹੇ ਹਾਂ, ਸ਼ਮਸ਼ਾਨ ਦੀ ਤਰਫ ਜਾ ਰਹੇ ਹਾਂ। ਕਿਉਂਕਿ ਹਰ ਬੰਦਾ ਇਸ ਤਨ ਨੂੰ ਪੁੱਛਦਾ ਹੈ ਵੀ ਸਰੀਰ ਕਿਹੜੇ ਪਾਸੇ ਜਾ ਰਿਹਾ ਹੈ, ਤਾਂ ਸਿੱਧਾ ਜਵਾਬ ਦਿੰਦਾ ਸੀ ਸ਼ਮਸ਼ਾਨ ਜਾ ਰਹੇ ਹਾਂ, ਮਰਘਟ ਘਾਟ ਜਾ ਰਹੇ ਹਾਂ। ਕੋਈ ਮੇਰੇ ਮਨ ਦੇ ਬਾਰੇ ਤੇ ਪੁੱਛਦਾ ਹੀ ਨਹੀਂ ਮੇਰਾ ਮਨ ਕਿਹੜੇ ਪਾਸੇ ਜਾ ਰਿਹਾ ਹੈ। ਕੋਈ ਪੁੱਛੇ ਤੇ ਮੈਂ ਉਸ ਨੂੰ ਦੱਸਾਂ। ਮੇਰੇ ਸਰੀਰ ਨੂੰ ਚੱਲਦਾ ਵੇਖ ਕੇ ਪੁੱਛ ਲੈਂਦੇ ਨੇ ਕਿੱਧਰ ਜਾ ਰਹੇ ਹੋ, ਤਾਂ ਫਿਰ ਮੈਂ ਇੱਕੋ ਹੀ ਜਵਾਬ ਦਿੰਦਾ, ਇਹ ਚੀਨ ਦਾ ਸੰਤ ਲਾਓ ਤਸੇ ਕਹਿੰਦਾ ਸੀ ਸ਼ਮਸ਼ਾਨ ਜਾ ਰਿਹਾ। ਪਤਾ ਨਹੀਂ ਕਿਤਨੇ ਦਿਨ ਲੱਗ ਜਾਣਗੇ ਸ਼ਮਸ਼ਾਨ ਤੱਕ ਪਹੁੰਚਦੇ ਹਾਂ, ਕਿਤਨੇ ਸਾਲ ਲੱਗ ਜਾਣਗੇ, ਪਰ ਜਾਂਦਾ ਮੈਂ ਸ਼ਮਸ਼ਾਨ ਦੀ ਤਰਫ ਹਾਂ। ਯਾਤਰਾ ਜ਼ਰਾ ਲੰਬੀ ਹੈ, ਸੱਠ ਸਾਲਾਂ 'ਚ ਪੂਰੀ ਹੋਵੇਗੀ, ਸੱਤਰ ਅੱਸੀ ਸਾਲ ਦੇ ਪੂਰੀ ਹੋਵੇਗੀ। ਸ਼ਮਸ਼ਾਨ ਤੋਂ ਬਿਨਾਂ ਹੋਰ ਮੈਂ ਕਿਧਰੇ ਵੀ ਨਹੀਂ ਜਾ ਰਿਹਾ। ਤਨ ਆਪਣੇ ਰਸਤੇ ਤੇ ਹੈ, ਮਨ ਭਟਕਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, ਤਨ ਤੇ ਆਪਣੇ ਰਸਤੇ ਤੇ ਸਿੱਧਾ ਹੀ ਜਾ ਰਿਹਾ ਹੈ, ਸ਼ਮਸ਼ਾਨ ਹੀ ਜਾ ਰਿਹਾ ਔਰ ਕਿਧਰੇ ਨਹੀਂ ਜਾ ਰਿਹਾ। ਮਰਘਟ ਘਾਟ ਜਾ ਰਿਹਾ, ਕਬਰਿਸਤਾਨ ਜਾ ਰਿਹਾ ਔਰ ਕਿਧਰੇ ਵੀ ਨਹੀਂ ਜਾ ਰਿਹਾ। ਮਨ ਭਟਕਿਆ ਹੋਇਆ ਹੈ, ਮਨ ਭਗਵਾਨ ਦੀ ਤਰਫ ਨਹੀਂ ਜਾ ਰਿਹਾ, ਨਹੀਂ ਜਾ ਰਿਹਾ। ਕਾਰਨ ਮਨ ਨੇ ਤਨ ਦੀਆਂ ਲੋੜਾਂ ਨੂੰ ਆਪਣੀਆਂ ਲੋੜਾਂ ਬਣਾ ਲਿਆ ਹੈ। ਤੋ ਤਨ ਨਾਸਵੰਤ ਹੈ, ਤੋ ਮਨ ਦੇ ਚ ਨਾਸ ਹੋਣ ਦਾ ਭੈ ਵੀ ਪੈਦਾ ਹੋ ਗਿਆ, ਜਦ ਕਿ ਇਸ ਨੇ ਨਾਸ ਨਹੀਂ ਹੋਣਾ। ਮਰਨਹਾਰ ਇਹ ਜੀਅੜਾ ਨਾ ਹੀ। ਮਹਾਰਾਜ ਕਹਿੰਦੇ ਨੇ ਤੂੰ ਮਰਨ ਵਾਲਾ ਨਹੀਂ ਹੈ, ਤੂੰ ਨਹੀਂ ਮਰ ਸਕਦਾ। ਜੋ ਇਹ ਜਾਣੋ ਸੋ ਇਹ ਨਾ ਹੈ, ਜੋ ਕੁਝ ਜਾਣਦੇ ਹੋ ਇਹ ਨਹੀਂ ਹੈ। ਤਨ ਮਰਦਾ ਹੈ, ਮਨ ਨਹੀਂ ਮਰਦਾ। ਪਰ ਤਨ ਨਾਲ ਇੱਕ ਮਿਕ ਐਸਾ ਹੋ ਗਿਆ, ਤਨ ਨਾਲ ਐਸੀ ਦੋਸਤੀ ਜੋੜ ਲਈ ਹੈ, ਜਿੱਥੇ ਤਨ ਦੀਆਂ ਲੋੜਾਂ ਨੂੰ ਆਪਣੀ ਲੋੜ ਸਮਝ ਬੈਠਾ ਹੈ, ਤਨ ਦੀਆਂ ਘਟਨਾਵਾਂ ਨੂੰ ਆਪਣੀ ਘਟਨਾਵਾਂ ਵੀ ਸਮਝ ਬੈਠਾ ਹੈ। ਇਹ ਵੀ ਮੈਂ ਅਰਜ਼ ਕਰਾਂ, ਤਨ ਬਜ਼ੁਰਗ ਹੋ ਗਿਆ, ਬੁੱਢਾ ਹੋ ਗਿਆ, ਤਾਂ ਮਨ ਸਮਝ ਲੈਂਦਾ ਮੈਂ ਵੀ ਬਜ਼ੁਰਗ ਹੋ ਗਿਆ। ਨਹੀਂ, ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਇਹ ਰਾਜਾ ਮਨ ਤੇ ਅਜੇ ਬੱਚੇ ਦਾ ਬੱਚਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਬਜ਼ੁਰਗ ਨਹੀਂ ਹੋਇਆ, ਇਹ ਬਾਲਗ ਨਹੀਂ ਹੋਇਆ। ਤਨ ਬਾਲਗ ਹੋ ਗਿਆ, ਬਜ਼ੁਰਗ ਹੋ ਗਿਆ, ਮਰੇਗਾ ਖਪੇਗਾ। ਮਰਨ ਹਾਰ ਇਹ ਜੀਅੜਾ ਨਹੀਂ, ਇਹ ਮਨ ਮਰਨ ਵਾਲਾ ਨਹੀਂ ਹੈ। ਸਿਆਣੇ ਜ਼ਰੂਰ ਇਸ ਨੂੰ ਪਕੜਨਗੇ। ਤਨ ਦੀਆਂ ਲੋੜਾਂ ਨੂੰ ਜਦ ਮਨ ਆਪਣੀ ਲੋੜ ਮੰਨ ਲੈਂਦਾ ਤਾਂ ਤਨ ਦੀ ਉਮਰ ਨੂੰ ਮਨ ਆਪਣੀ ਉਮਰ ਮੰਨ ਲੈਂਦਾ ਹੈ। ਅਗਰ ਵਾਸਤਵਿਕ ਸਹੀ ਮਾਇਨੇ 'ਚ ਕੋਈ ਗੁਰਮੁਖ ਹੈ ਤਾਂ ਗੁਰਮੁਖ ਕਦੇ ਬੁੱਢੇ ਨਾ ਹੈ, ਨਹੀਂ ਨੇ ਬੁੱਢੇ। ਜਿਨ ਅੰਤਰ ਸੁਰਤ ਗਿਆਨ, ਜਿਨ੍ਹਾਂ ਦੀ ਸੁਰਤ ਨਾਮ ਦੇ ਵਿੱਚ ਜੁੜੀ ਹੋਈ ਹੈ, ਜਿਨ੍ਹਾਂ ਕੋਲ ਆਤਮ ਗਿਆਨ ਹੈ, ਬੁੱਢਾ ਕਹਿਣ ਦੀ ਕੀ ਲੋੜ ਹੈ? ਐ ਭਾਈ ਕਲਿਆਣ ਸਿੰਘ ਜੀ ਦੀ ਫੋਨ ਆਈ, ਕਹਿਣ ਲੱਗੇ ਸਰੀਰ ਤੇ ਬੁੱਢਾ ਹੋ ਗਿਆ ਪਰ ਮਨ ਤੜਪਦਾ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ, ਹੁਣ ਕੀ ਕਰੀਏ? ਮੈਂ ਕਿਹਾ ਜ਼ਰੂਰ ਆ ਜਾਓ, ਆ ਜਾਓ।
ਤਨ ਦੇ ਚੱਲਣ ਦੀ ਸਮਰੱਥਾ ਨਹੀਂ, ਮਨ ਧੱਕੇ ਮਾਰ ਕੇ ਤਨ ਨੂੰ ਲੈ ਆਇਆ ਦਰਸ਼ਨ ਕਰਨੇ ਸੰਗਤ ਦੇ ਵੀ, ਦਰਬਾਰ ਸਾਹਿਬ ਦੇ ਵੀ। ਮੈਂ ਅਰਜ਼ ਕਰਾਂ, ਤਨ ਦੀਆਂ ਲੋੜਾਂ ਨੂੰ ਜਦ ਮਨ ਆਪਣੀ ਲੋੜ ਬਣਾ ਲੈਂਦਾ ਹੈ, ਉਹ ਲੋੜ ਲੋਭ ਬਣ ਜਾਂਦੀ ਹੈ। ਤੇ ਤਨ ਦੀਆਂ ਘਟਨਾਵਾਂ ਨੂੰ ਜਦ ਮਨ ਆਪਣੀ ਘਟਨਾਵਾਂ ਬਣਾ ਲੈਂਦਾ ਤਾਂ ਭੈ ਬਣ ਜਾਂਦਾ ਹੈ। ਕਿਉਂ? ਤਨ ਨੇ ਮਰਨਾ ਹੈ, ਤਾਂ ਫਿਰ ਮਨ ਵਿੱਚ ਭੈ ਪੈਦਾ ਹੋ ਜਾਂਦਾ, ਮੈਂ ਵੀ ਮਰ ਜਾਵਾਂਗਾ, ਮੈਂ ਵੀ ਮਰ ਜਾਵਾਂਗਾ। ਐਸਾ ਤਨ ਨਾਲ ਸੰਬੰਧਿਤ ਹੋਣ ਕਰਕੇ ਹੈ, ਵਰਨਾ ਮਰਨ ਹਾਰ ਇਹ ਜੀੜਾ ਨਾਹੀ, ਮਨ ਨਹੀਂ ਮਰਦਾ ਤੇ ਮਨ ਬੁੱਢਾ ਵੀ ਨਹੀਂ ਆਉਂਦਾ। ਗੁਰਮੁਖ ਕਦੇ ਬੁੱਢੇ ਨਾਹੀ। ਸਰੀਰ ਤੇ ਬੁੱਢਾ ਹੋ ਜਾਂਦਾ ਹੈ ਗੁਰਮੁਖ ਦਾ ਵੀ। ਅਸੀਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਬਿਰਧ ਬਾਬਾ ਕਹਿੰਦੇ ਹਾਂ, ਬਾਬਾ ਬਿਰਧ ਬਾਬਾ, ਚੁਰਾਸੀ ਵਰਿਆਂ ਦੇ। ਸਰੀਰ ਤੇ ਉਹਨਾਂ ਦਾ ਵੀ ਬਜ਼ੁਰਗ ਹੋ ਗਿਆ ਸੀ, ਬੁੱਢਾ ਹੋ ਗਿਆ ਸੀ। ਗੁਰਮੁਖ ਕਦੇ ਬੁੱਢੇ ਨਾਹੀ। ਇਹ ਸੁਰਤ ਦੇ ਤਲ ਤੇ, ਸਮਝ ਦੇ ਤਲ ਤੇ, ਮਨ ਦੇ ਤਲ ਤੇ, ਆਤਮਾ ਦੇ ਤਲ ਤੇ ਬੁੱਢੇ ਨਹੀਂ ਆਉਂਦੇ, ਭਾਵ ਕਮਜ਼ੋਰ ਨਹੀਂ ਆਉਂਦੇ, ਕਿਉਂਕਿ ਅੰਦਰ ਸੁਰਤ ਹੈ, ਸਮਝ ਹੈ, ਗਿਆਨ ਹੈ, ਰੱਬੀ ਪਿਆਸ ਹੈ, ਤੜਪ ਹੈ। ਤਾਂ ਮੈਂ ਅਰਜ਼ ਕਰਾਂ, ਜੈਸੇ ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾਉਂਦਾ ਹੈ ਤੋ ਲੋੜ ਲੋਭ ਬਣ ਜਾਂਦੀ ਹੈ, ਤੇ ਜਦ ਤਨ ਦੀਆਂ ਘਟਨਾਵਾਂ ਨੂੰ ਮਨ ਆਪਣੀ ਘਟਨਾ ਸਮਝ ਲੈਂਦਾ ਹੈ ਤਾਂ ਮਨ ਦੇ ਵਿੱਚ ਭੈ ਪੈਦਾ ਹੋ ਜਾਂਦਾ ਹੈ, ਮਰ ਨਾ ਜਾਵਾਂ, ਮਰ ਨਾ ਜਾਵਾਂ। ਤਨ ਬੁੱਢਾ ਹੋ ਗਿਆ, ਮਨ ਵੀ ਮੰਨ ਲੈਂਦਾ ਹੁਣ ਮੈਂ ਬੁੱਢਾ ਹੋ ਗਿਆ, ਢਹਿੰਦੀ ਕਲਾ, ਮੈਂ ਵੀ ਕਮਜ਼ੋਰ ਹੋ ਗਿਆ, ਮੈਂ ਵੀ ਜੋ ਹੈ ਬੁੱਢਾ ਹੋ ਗਿਆ। ਹੁਣ ਮੈਂ ਅਰਜ਼ ਕਰਾਂ, ਸਮਝ ਆ ਗਈ ਹੈ, ਗਿਆਨ ਕੋਲ ਹੈ, ਮਨ ਬਾਲਗ ਹੋ ਗਿਆ, ਪ੍ਰੌੜ੍ਹ ਹੋ ਗਿਆ, ਅਡਲਟ ਹੋ ਗਿਆ। ਸਮਝ ਨਹੀਂ ਆਈ ਤਾਂ ਮਨ ਅਜੇ ਬੱਚਾ ਹੈ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰ, ਦੁਸ਼ਟਾਂ ਨਾਲ ਪਿਆਰ ਬਣਾਈ ਬੈਠਾ। ਨਗਰੀ ਤੇ ਕੱਚੀ ਹੈ, ਤਨ ਤੇ ਕੱਚਾ ਹੈ, ਤੇ ਕੱਚੇ ਤਨ ਨਾਲ ਇਤਨਾ ਗਹਿਰਾ ਸੰਬੰਧ ਬਣਾ ਲਿਆ ਤਾਂ ਜੀਵਨ ਦੀ ਅੰਦਰ ਲਾਲਸਾ ਵੱਧ ਗਈ ਹੈ ਤੇ ਮਰਨ ਦਾ ਅੰਦਰ ਭੈ ਵੱਧ ਗਿਆ। ਜੀਵਨ ਦੀ ਪ੍ਰਬਲ ਲਾਲਸਾ, ਇਸ ਵਾਸਤੇ ਭੋਜਨ ਚਾਹੀਦਾ ਹੈ, ਭੋਜਨ ਮੂਲ ਲੋੜ, ਤੇ ਫਿਰ ਭੈ ਮਰਨ ਦਾ। ਜੀਵਨ ਦੀ ਲਾਲਸਾ ਇਹਨੂੰ ਮਜਬੂਰ ਕਰਦੀ ਹੈ, ਇੰਜੀਨੀਅਰ ਬਣ, ਡਾਕਟਰ ਬਣ, ਕਾਰੋਬਾਰੀ ਬਣ, ਵਪਾਰੀ ਬਣ, ਇਹ ਮਿਹਨਤ ਕਰ, ਉਹ ਮਿਹਨਤ ਕਰ, ਕਲਾਕਾਰ ਬਣ, ਰਾਜਨੀਤਿਕ ਬਣ। ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਨੋਟਾਂ ਦੇ ਬੰਡਲ ਰੋਟੀਆਂ ਦੇ ਹੀ ਬੰਡਲ ਨੇ, ਹੋਰ ਕੁਝ ਵੀ ਨਹੀਂ। ਤਿਜੋਰੀ ਦੇ ਵਿੱਚ ਧਨ ਪਿਆ, ਧਨ ਨਹੀਂ ਪਿਆ, ਰੋਟੀਆਂ ਹੀ ਪਈਆਂ ਨੇ। ਜਦ ਕਈਆਂ ਦੇ ਘਰ ਛਾਪੇ ਪੈਂਦੇ ਨੇ, ਨੋਟਾਂ ਦੇ ਬੰਡਲਾਂ ਦੇ ਬੰਡਲ ਲੱਭਦੇ ਨੇ, ਮੈਂ ਕਹਿੰਦਾ ਹੁੰਦਾ ਰੋਟੀਆਂ ਦੇ ਬੰਡਲ ਦੇ ਬੰਡਲ ਨੇ। ਇਹਨਾਂ ਨੂੰ ਯਕੀਨ ਨਹੀਂ, ਅੱਜ ਲੱਭੀ ਹੈ ਤੇ ਕੱਲ੍ਹ ਵੀ ਲੱਭੇਗੀ, ਇਹ ਭਰੋਸਾ ਕੋਈ ਨਹੀਂ।
ਇਹ ਭਰੋਸਾ ਕੋਈ ਨਹੀਂ। ਇਹ ਰਾਜ਼ਿਕ ਰਹਿੰਦ ਵੀ ਆਪਣੇ ਆਪ ਨੂੰ ਮੰਨ ਲੈਂਦੇ ਨੇ, ਜਦ ਕਿ ਰਾਜ਼ਿਕ ਰਹਿੰਦ ਤੇ ਰੋਜ਼ੀ ਦਹਿੰਦ ਪਰਮਾਤਮਾ ਹੈ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਬਹੁਤ ਪੁਰਾਣੀ ਇੱਕ ਘਟਨਾ ਯਾਦ ਆ ਜਾਂਦੀ ਹੈ। ਕੱਲ੍ਹ ਹੀ ਸੱਜਣ ਨੂੰ ਬਾਬਾ ਬਲਵੰਤ ਸਿੰਘ ਜੀ ਦਾ ਜ਼ਿਕਰ ਕਰ ਰਹੇ ਸਨ। ਮੈਂ ਸੱਤ ਅੱਠ ਸਾਲ ਰਿਹਾ ਉਹਨਾਂ ਨਾਲ, ਤੀਹ ਪੈਂਤੀ ਸਾਲ ਪੁਰਾਣੀ ਗੱਲ। ਅਜਮੇਰ ਉੱਥੇ ਕਥਾ ਕਰਨ ਗਏ ਤੇ ਅਜਮੇਰ ਦੇ ਵਿੱਚ ਬਹੁਤ ਵੱਡੀ ਦਰਗਾਹ ਹੈ ਖਵਾਜਾ ਮਈਦੀਨ ਚਿਸ਼ਤੀ ਦੀ। ਮੁਹੰਮਦ ਸਾਹਿਬ ਤੋਂ ਬਾਅਦ ਭਾਰਤ ਦੇ ਮੁਸਲਮਾਨ ਅਗਰ ਕਿਸੇ ਨੂੰ ਦਰਜਾ ਦਿੰਦੇ ਨੇ ਤਾਂ ਖਵਾਜਾ ਮਈਦੀਨ ਚਿਸ਼ਤੀ। ਉਰਸ ਲੱਗਦਾ ਹੈ, ਲੱਖਾਂ ਦੀ ਤਾਦਾਦ ਵਿੱਚ ਮੁਸਲਮਾਨ ਪਹੁੰਚਦੇ ਨੇ। ਸੱਤ ਦਿਨ ਦਾ ਉਰਸ ਲੱਗਦਾ ਹੈ, ਸਾਰੇ ਕਵਾਲ ਪਹੁੰਚਦੇ ਨੇ, ਸਾਰੇ ਫਕੀਰ ਪਹੁੰਚਦੇ ਨੇ ਔਰ ਲੱਖਾਂ ਦਾ ਇਕੱਠ ਹੁੰਦਾ ਉੱਥੇ। ਉਰਸ ਲੱਗਿਆ ਹੋਇਆ ਸੀ ਤੇ ਬਾਬਾ ਬਲਵੰਤ ਸਿੰਘ ਮੈਨੂੰ ਕਹਿਣ ਲੱਗੇ, ਚੱਲਦੇ ਹਾਂ ਦੇਖ ਆਈਏ ਇਹਨਾਂ ਦੀ ਧਾਰਮਿਕ ਕਿਰਿਆ ਕਿਸ ਕਿਸ ਢੰਗ ਨਾਲ ਚੱਲਦੀ ਹੈ। ਬਾਬੇ ਫਰੀਦ ਦਾ ਉੱਥੇ ਚਿੱਲਾ ਵੀ ਹੈ, ਉਹਨਾਂ ਦਾ ਥਾਂ ਵੀ ਹੈ। ਕਹਿਣ ਲੱਗੇ ਉਹਦੇ ਵੀ ਦਰਸ਼ਨ ਕਰਾਵਾਂਗੇ। ਖੈਰ ਭੀੜ ਕਾਫੀ ਸੀ, ਪਰ ਫਿਰ ਵੀ ਅਸੀਂ ਉਹਨਾਂ ਦਾ ਸਾਰਾ ਜੋ ਧਾਰਮਿਕ ਕਰਮ ਸੀ ਉਹ ਦੇਖਿਆ। ਵਾਪਸ ਆਉਣ ਲੱਗੇ ਚੌਕ ਤੇ ਇੱਕ ਫਕੀਰ ਬੈਠਾ ਤੇ ਉਹਨਾਂ ਨੇ ਬਾਬਾ ਬਲਵੰਤ ਸਿੰਘ ਨੂੰ ਕਿਹਾ, ਇੱਕ ਅੱਠ ਆਨੇ ਦੇ ਮੈਨੂੰ, ਦੋ ਰੋਟੀਆਂ ਖਾਣੀਆਂ ਨੇ, ਮੈਂ ਦੋ ਰੋਟੀਆਂ ਖਾਣੀਆਂ ਨੇ, ਸਾਹਮਣੇ ਢਾਬੇ ਤੋਂ ਲੈਣੀਆਂ ਨੇ, ਅੱਠ ਆਨੇ ਦੇ ਮੈਨੂੰ। ਬਾਬਾ ਜੀ ਨੇ ਜੇਬ ਚੋਂ ਦਮੜਾ ਕੱਢ ਦਿੱਤਾ ਰੁਪਇਆ, ਆਖਿਆ ਐ ਲੈ। ਉਹਨੇ ਦੋ ਨਾਨ ਲਏ, ਉੱਪਰ ਢਾਬੇ ਵਾਲੇ ਨੇ ਸਬਜ਼ੀ ਸੁਬਜ਼ੀ ਪਾ ਦਿੱਤੀ। ਉਹ ਪਿੱਛੇ ਭੱਜਿਆ ਹੋਇਆ ਆ ਰਿਹਾ ਸੀ ਸਾਡੇ, ਅਸੀਂ ਲੰਘੇ ਸੀ ਅੱਗੇ। ਬਾਬਾ ਜੀ ਦੇ ਅੱਗੇ ਖੜਾ ਹੋ ਕੇ ਕਹਿਣ ਲੱਗਾ, ਇਹ ਅੱਠ ਆਨੇ ਆਪਣੇ ਵਾਪਸ ਲੈ, ਅੱਠ ਆਨੇ ਇਹ ਵਾਪਸ ਲੈ। ਤੇ ਬਾਬਾ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਇਹ ਕੱਲ੍ਹ ਖਾ ਲਈਂ ਤੂੰ, ਕੱਲ੍ਹ ਲੈ ਲੈ। ਉਹਨੇ ਦੋਵੇਂ ਰੋਟੀਆਂ ਵੀ ਬਾਬਾ ਜੀ ਦੇ ਹੱਥ ਥਮਾ ਦਿੱਤੀਆਂ, ਅਠਾਨੀ ਵੀ। ਕਹਿੰਦਾ ਕੱਲ੍ਹ ਖੁਦਾ ਮਰ ਜਾਏਗਾ, ਜਿਸ ਖੁਦਾ ਨੇ ਮੈਨੂੰ ਅੱਜ ਦਿੱਤਾ ਉਹ ਕੱਲ੍ਹ ਵੀ ਦੇਗਾ। ਮੈਂ ਤੈਨੂੰ ਫਕੀਰ ਸਮਝ ਕੇ ਮੰਗਿਆ ਸੀ, ਮੈਂ ਹਰ ਇੱਕ ਕੋਲ ਮੰਗਦਾ ਵੀ ਨਹੀਂ ਹੈ, ਪਰ ਕੱਲ੍ਹ ਦਾ ਭਰੋਸਾ ਤੈਨੂੰ ਵੀ ਨਹੀਂ ਹੈ। ਗੁਰਦੁਆਰੇ ਤੱਕ ਬਾਬਾ ਬਲਵੰਤ ਸਿੰਘ ਜੀ ਰੋਂਦੇ ਹੋਏ ਆਏ, ਜ਼ਾਰੋ ਜ਼ਾਰ ਰੋਂਦੇ ਹੋਏ ਆਏ। ਕਹਿੰਦੇ ਬੜਾ ਰਮਜ਼ੀ ਬੰਦਾ ਸੀ, ਬੜੀ ਚੋਟ ਕਰ ਕਰ ਗਿਆ, ਮੈਂ ਆਮ ਭਿਖਾਰੀ ਸਮਝ ਲਿਆ, ਇਹ ਤੇ ਬੜੀ ਚੋਟ ਕਰ ਗਿਆ, ਬੜੀ ਕਰਾਰੀ ਚੋਟ ਕਰ ਗਿਆ, ਇਹ ਜੀਵਨ ਭਰ ਮੈਨੂੰ ਨਹੀਂ ਭੁੱਲਣੀ। ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਰਹਿੰਦ ਹੈ, ਜਿਸ ਨੇ ਅੱਜ ਦਿੱਤਾ ਹੈ ਉਹ ਕੱਲ੍ਹ ਵੀ ਦੇਵੇਗਾ, ਇਹ ਭਰੋਸਾ ਨਹੀਂ ਬਣਦਾ ਤਾਂ ਇਹ ਤਨ ਦੀਆਂ ਲੋੜਾਂ ਲੋਭ ਬਣ ਜਾਂਦੀਆਂ ਨੇ, ਲੋਭ ਬਣ ਜਾਂਦੇ। ਫਿਰ ਮਨੁੱਖ ਧਨ ਦਾ ਅੰਬਾਰ ਲਾਉਂਦਾ ਹੈ, ਪਦਾਰਥਾਂ ਦਾ ਅੰਬਾਰ ਲਾਉਂਦਾ ਹੈ। ਮੈਨੂੰ ਇਹ ਰੋਟੀ ਮਿਲਦੀ ਰਹੇ, ਮਿਲਦੀ ਰਹੇ, ਜੀਵਨ ਭਰ ਮਿਲਦੀ ਰਹੇ, ਬੱਚਿਆਂ ਨੂੰ ਮਿਲਦੀ ਰਹੇ, ਪੜਪੋਤਿਆਂ ਨੂੰ ਮਿਲਦੀ ਰਹੇ, ਸੱਤ ਪੀੜ੍ਹੀਆਂ ਨੂੰ ਮਿਲਦੀ ਰਹੇ। ਇਸ ਤਰ੍ਹਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਰੋਟੀਆਂ ਦੀ ਚਿੰਤਾ ਵਿੱਚ, ਹੋਰ ਕੁਛ ਵੀ ਨਹੀਂ, ਹੋਰ ਕੁਛ ਵੀ ਨਹੀਂ।
ਤਨ ਦੀ ਲੋੜ ਮਨ ਦਾ ਲੋਭ ਬਣ ਗਈ, ਤਨ ਦੀਆਂ ਘਟਨਾਵਾਂ ਮਨ ਦਾ ਭੈ ਬਣ ਗਈ, ਕਿਉਂਕਿ ਘਟਨਾ ਘਟਦੀ ਹੈ, ਮਨੁੱਖ ਬੁੱਢਾ ਹੁੰਦਾ ਹੈ, ਫਿਰ ਮਨੁੱਖ ਮਰਦਾ ਹੈ, ਤਨ ਮਰਦਾ ਹੈ। ਇਹ ਦੋ ਘਟਨਾਵਾਂ ਘਟਦੀਆਂ ਨੇ ਤੇ ਦੋਵੇਂ ਘਟਨਾਵਾਂ ਦਾ ਮਨ ਡਰਦਾ ਹੈ ਤੇ ਮਨ ਮੰਨਦਾ ਨਹੀਂ, ਨਾ ਬੁੱਢਾ ਹੋਣਾ ਚਾਹੁੰਦਾ ਹੈ, ਨਾ ਮਰਨਾ ਚਾਹੁੰਦਾ ਹੈ। ਇਹ ਦੋ ਗੱਲਾਂ ਕਬੂਲ ਨਹੀਂ ਨੇ। ਨਾ ਬੰਦੇ ਨੂੰ ਬੁਢੇਪਾ ਕਬੂਲ ਹੈ, ਨਾ ਬੰਦੇ ਨੂੰ ਮਰਨਾ ਕਬੂਲ ਹੈ। ਹੁਣ ਜਿਹਨੂੰ ਬੁਢੇਪਾ ਹੀ ਨਹੀਂ ਕਬੂਲ, ਉਹ ਮਰਨਾ ਕਿੱਥੋਂ ਕਬੂਲ ਕਰੇਗਾ? ਤਾਂ ਫਿਰ ਭੈ ਹੈ, ਹੋ ਗਿਆ ਬੁੱਢਾ, ਮਰਾਂਗਾ ਵੀ ਸਹੀ, ਤਾਂ ਭੈ ਹੈ। ਤਨ ਦੀ ਘਟਨਾ ਨੂੰ ਮਨ ਨੇ ਆਪਣੀ ਘਟਨਾ ਬਣਾ ਲਿਆ, ਭੈ ਪੈਦਾ ਹੋ ਗਿਆ। ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜ ਬਣਾ ਲਿਆ, ਤਾਂ ਲੋਭ ਬਣ ਗਿਆ। ਸਾਰੀ ਜ਼ਿੰਦਗੀ ਲੋਭ ਤੇ ਭੈ ਦੇ ਵਿੱਚ ਬਤੀਤ ਹੋ ਜਾਂਦੀ, ਸਾਰੀ ਜ਼ਿੰਦਗੀ। ਮਨੁੱਖ ਜਦ ਝੁਕਦਾ ਵੀ ਹੈ ਕਿਸੇ ਦਿਨ ਤੋਂ, ਤੇ ਇਹਨਾਂ ਦੋ ਕਾਰਨਾਂ ਕਰਕੇ, ਲੋਭ ਕਰਕੇ ਤੇ ਭੈ ਕਰਕੇ। ਇਸ ਤੋਂ ਮੈਨੂੰ ਕੁਝ ਮਿਲ ਸਕਦਾ ਹੈ ਤਾਂ ਬੰਦਾ ਸਲਾਮ ਕਰਦਾ ਹੈ, ਝੁਕਦਾ ਹੈ। ਇਹ ਮੇਰੇ ਕੋਲੋਂ ਕੁਝ ਖੋ ਸਕਦਾ ਹੈ ਤਾਂ ਬੰਦਾ ਡਰਦਾ ਮਾਰਾ ਉਹਨੂੰ ਵੀ ਸਲਾਮ ਕਰਦਾ ਹੈ। ਗੁੰਡਿਆਂ ਤੋਂ ਵੀ ਲੋਕੀ ਡਰਦੇ ਨੇ, ਸਲਾਮ ਕਰਦੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਖੋ ਸਕਦਾ ਹੈ ਕੁਝ, ਲੈ ਸਕਦਾ ਹੈ। ਜਾਂ ਤੇ ਮਨੁੱਖ ਡਰਦਾ ਮਾਰਾ ਝੁਕੇਗਾ ਜਾਂ ਲੋਭ ਦਾ ਮਾਰਾ। ਝੁਕਣ ਦੇ ਵੀ ਇਹ ਦੋ ਕਾਰਨ ਨੇ। ਸਾਡੇ ਹਿੰਦੂ ਵੀਰਾਂ ਨੇ ਜਿਹੜੇ ਤਿੰਨ ਦੇਵਤੇ ਬਣਾਏ ਨਾ, ਬ੍ਰਹਮਾ, ਵਿਸ਼ਨ, ਮਹੇਸ਼, ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮਹੇਸ਼ ਦੀ ਵੀ ਪੂਜਾ ਹੈ ਤੇ ਵਿਸ਼ਨੂੰ ਦੀ ਵੀ ਪੂਜਾ ਹੈ, ਬ੍ਰਹਮੇ ਦੀ ਕੋਈ ਪੂਜਾ ਨਹੀਂ। ਕਿਧਰੇ ਇੱਕ ਦੋ ਛੋਟੇ ਮੋਟੇ ਮੰਦਰ ਹਨ ਕਿਧਰੇ, ਉਹ ਵੀ ਪਿੰਡਾਂ 'ਚ। ਹਰ ਸ਼ਹਿਰ ਦੇ ਵਿੱਚ ਮੰਦਰ ਨੇ ਵਿਸ਼ਨੂੰ ਦੇ, ਚੌਵੀ ਅਵਤਾਰ ਵਿਸ਼ਨੂੰ ਦੇ ਮੰਨਦੇ ਨੇ, ਸ਼੍ਰੀ ਰਾਮ ਤੇ ਕ੍ਰਿਸ਼ਨ ਨੂੰ ਵੀ ਉਸੇ ਦਾ ਹੀ ਅਵਤਾਰ ਮੰਨਦੇ ਨੇ, ਜਾਂ ਮੰਦਰ ਨੇ ਸ਼ਿਵ ਜੀ ਦੇ। ਸ਼ਿਵ ਜੀ ਨੂੰ ਕਹਿੰਦੇ ਨੇ ਮੌਤ ਦਾ ਦੇਵਤਾ ਹੈ, ਪਰਲੇ ਕਰਦਾ ਹੈ। ਤੇ ਵਿਸ਼ਨੂੰ ਨੂੰ ਕਹਿੰਦੇ ਨੇ ਇਹ ਧਨ ਦਾ ਦੇਵਤਾ, ਇਹਦੇ ਕੋਲ ਲਕਸ਼ਮੀ, ਇਸ ਕਰਕੇ ਲਕਸ਼ਮੀ ਆਉਂਦੀ ਹੈ, ਧਨ ਆਉਂਦਾ ਹੈ, ਦੌਲਤ ਆਉਂਦੀ ਹੈ। ਇਹਨਾਂ ਦੋਹਾਂ ਨਾਲ ਬੰਦੇ ਨੂੰ ਵਾਸਤਾ ਹੈ, ਵਿਸ਼ਨੂੰ ਤੋਂ ਕੁਝ ਮਿਲ ਸਕਦਾ ਹੈ ਤੇ ਸ਼ਿਵ ਜੀ ਕੁਝ ਖੋ ਸਕਦਾ ਹੈ। ਤੋ ਵਿਸ਼ਨੂੰ ਦੀ ਪੂਜਾ ਇਸ ਵਾਸਤੇ, ਤੂੰ ਆ ਸਾਡੇ ਘਰ, ਕਿਉਂਕਿ ਤੇਰੇ ਨਾਲ ਲਕਸ਼ਮੀ ਹੈ, ਉਹ ਵੀ ਆ ਜਾਏਗੀ, ਉਹ ਵੀ ਆ ਜਾਏਗੀ। ਤੇ ਸ਼ਿਵ ਜੀ ਦੀ ਪੂਜਾ ਇਸ ਵਾਸਤੇ, ਬਾਬਾ ਤੂੰ ਮਾਫ ਕਰ, ਸਾਡੇ ਘਰ ਨੂੰ ਛੱਡ ਕੇ ਬਾਕੀਆਂ ਦੇ ਘਰ ਜਾਵੀਂ, ਤੇਰੇ ਗਲ ਦੇ ਚ ਨਾਗ ਨੇ, ਸੱਪ ਨੇ, ਸਾਨੂੰ ਵੀ ਡੰਗ ਮਾਰ ਕੇ ਲੈ ਜਾਣਗੇ, ਤੂੰ ਪੜੋਸੀ ਦੇ ਘਰ ਜਾਵੀਂ, ਸਾਡੇ ਘਰ ਨਾ ਆਵੀਂ, ਤੈਨੂੰ ਵੀ ਮੱਥਾ ਟੇਕਦੇ ਹਾਂ। ਇੱਕ ਨੂੰ ਰੋਕਣ ਵਾਸਤੇ ਮੱਥਾ ਟੇਕਦੇ ਨੇ, ਇੱਕ ਨੂੰ ਬੁਲਾਉਣ ਵਾਸਤੇ ਮੱਥਾ ਟੇਕਦੇ ਨੇ। ਇੱਕ ਦੇ ਨਾਲ ਲਕਸ਼ਮੀ ਆ ਜਾਏਗੀ, ਇੱਕ ਦੇ ਨਾਲ ਤੇ ਕਾਲੇ ਨਾਗ ਆ ਜਾਣਗੇ, ਫਨੀਅਰ ਸੱਪ ਆ ਜਾਣਗੇ, ਡੰਗ ਮਾਰਨਗੇ। ਤੋ ਲੋਭ ਕਰਕੇ ਇੱਕ ਦੀ ਪੂਜਾ ਕਰਦੇ ਨੇ, ਭੈ ਕਰਕੇ ਦੂਜੇ ਦੀ ਪੂਜਾ ਕਰਦੇ ਨੇ। ਮਨੁੱਖ ਜਿੱਥੇ ਵੀ ਝੁਕੇਗਾ, ਜਾਂ ਲੋਭ ਕਰਕੇ ਝੁਕੇਗਾ ਜਾਂ ਭੈ ਕਰਕੇ। ਆਪਣੇ ਲੋਭ ਕੋ ਕੀਨੋ ਮੀਤ, ਝੁਕਿਆਂ ਮਿੱਤਰਤਾ ਬਣਾਈ ਹੈ ਆਪਣੇ ਲੋਭ ਕਰਕੇ। ਚਾਹੀਦਾ ਹੈ, ਇਸ ਤੋਂ ਜੋ ਹੈ ਕੁਝ ਮਿਲ ਸਕਦਾ ਹੈ।